ਨਸ਼ਾ ਜੋ ਅੱਜ ਕਿਸੇ ਨਾ ਕਿਸੇ ਰੂਪ ਵਿੱਚ ਸਾਡੇ ਘਰਾਂ ਵਿੱਚ ਸਾਡੇ ਬੱਚਿਆਂ ਨੂੰ, ਕੰਮ ਕਰਨ ਵਾਲੇ ਬੱਚਿਆਂ ਨੂੰ ਸ਼ਿਕਾਰ ਬਣਾ ਦਿੱਤਾ। ਸੋ ਉਹਦੇ ਲਈ ਪਰਿਵਾਰਾਂ ਨੂੰ, ਪਰਿਵਾਰਾਂ ਦੇ ਮੁਖੀਆਂ ਨੂੰ ਇਹ ਸਮਝਣ ਦੀ ਲੋੜ ਆ ਕਿ ਜੇਕਰ ਨਸ਼ਾ ਕਰਨਾ ਹੈ, ਨਸ਼ਾ ਆਪਣੀ ਪੜ੍ਹਾਈ ਦਾ ਕਰੋ, ਨਸ਼ਾ ਆਪਣੀ ਜਵਾਨੀ ਦਾ ਕਰੋ, ਨਸ਼ਾ ਆਪਣੀ ਜ਼ਿੰਮੇਵਾਰੀ ਦਾ ਕਰੋ। ਬੋਲ ਸਾਚੇ ਦਰਬਾਰ ਕੀ। ਇਹ ਵੀ ਨਸ਼ਾ ਹੀ ਹੈ। ਨਸ਼ੇ ਤੋਂ ਮੁਰਾਦ ਉਹ ਚੀਜ਼ ਜਿਸ ਦਾ ਕੋਈ ਆਦਮੀ ਆਦੀ ਹੋ ਜਾਵੇ। ਤੇ ਅਸੀਂ ਉਹਨਾਂ ਚੀਜ਼ਾਂ ਦੇ ਕਿਉਂ ਆਦੀ ਹੋ ਜਾਂਦੇ ਹਾਂ ਜਿਹੜੀ ਸਾਡੀ ਵਿਅਕਤੀਗਤ, ਪਰਿਵਾਰਕ ਤੇ ਸਮਾਜਿਕ ਜ਼ਿੰਦਗੀ ਖਰਾਬ ਕਰਦੀ। ਇਸ ਲਈ ਨੌਜਵਾਨ ਬੱਚਿਆਂ ਨੂੰ ਅਤੇ ਉਹਨਾਂ ਦੇ ਘਰ ਦੇ ਜਿਹੜੇ ਜ਼ਿੰਮੇਦਾਰ ਮਾਂ-ਬਾਪ ਨੇ, ਉਹਨਾਂ ਨੂੰ ਚਾਹੀਦਾ ਬੱਚਿਆਂ ਨੂੰ ਜ਼ਿੰਮੇਵਾਰੀ ਦੇ ਨਸ਼ੇ ਵੱਲ ਨੂੰ ਆਕਰਸ਼ਿਤ ਕਰੋ ਔਰ ਆਰਟੀਫਿਸ਼ੀਅਲ ਨਸ਼ੇ ਜਿਹੜੇ ਉਹਨਾਂ ਦੀ ਜਵਾਨੀ ਔਰ ਉਹਨਾਂ ਦੇ ਮਕਸਦਾਂ ਨੂੰ ਚਕਨਾਚੂਰ ਕਰ ਰਹੇ ਹਨ, ਉਹਨਾਂ ਤੋਂ ਦੂਰ ਕਰਨ ਲਈ ਮਾਂ-ਬਾਪ ਆਪਣੀ ਚੰਗੀ ਜ਼ਿੰਮੇਵਾਰੀ ਅਦਾ ਕਰੇ।